ਸਾਡੇ ਕੋਲ ਮਿਲਦਾ ਹੈ ਤੇ ਕੁਝ ਦਿਨ ਪਹਿਲੇ ਇਹਦੇ ਕੋਲ ਨਜਾਇਜ਼ ਬਾਈਪਨ ਸੀ ਤੇ ਉਹ ਲੂਟਾਫਵਾ ਕਰਦਾ ਸੀ ਇਹ ਇਹ ਅਸੀਂ ਪੰਜਾਬ ਪੁਲਿਸ ਨੂੰ ਸੂਚਨਾ ਦਿੱਤੀ ਸੀ ਕਿ ਇਨਾਂ ਕੋਲ ਨਜਾਇਜ਼ ਅਸਲੀਲੇ ਨੇ ਬਾਈਪਨ ਨੇ ਇਹ ਕੁਝ ਸਮਾਂ 2-2 ਮਹੀਨੇ ਦੇ ਬਾਅਦ ਇਹਨਾਂ ਦੀ ਜਵਾਨਤੀ ਬਾਹਰ ਆਈਆ ਤੇ ਇਹ ਸਾਨੂੰ ਉਸੇ ਗੱਲ ਤੋਂ ਰਿੰਜਸ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਬੈਕਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਹੈ ਇਹ ਸਾਡੇ ਘਰ ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤਾਂ ਹਮਲਾ ਕੀਤਾ ਆ ਸਾਰੇ ਜਿੰਨੇ ਵੀ ਕੰਦ ਚ ਏ ਟੂ ਟੇ ਰੋੜੇ ਆ ਸਾਰੇ ਕੁਛੇ ਸਾਡੇ ਕੈਮਰੇ ਚ ਰਿਕਾਰਡਿੰਗ ਆ ਜੀ ਕੀ ਨਾਮ ਹੈ ਆਪਕੋ ਮੇਰਾ ਨਾਮ ਪਰਮਜੀਤ ਕੌਰ ਹੈ ਜਿਹੜਾ ਜਗ੍ਹਾ ਹੋਇਆ ਕਿਸ ਕਿਸਤਾ ਹੋਇਆ ਇਸ ਮੇਰਾ ਭਾਈ ਤੇ ਸੰਭੂ हाँ। मेरी बहन गंगा मेरी मम्मी मैं क्या नाम है प्रोणी आई हूँ अभी एक दिन दो दिन पहले से आई हूँ से लड़े हमारे साथ हम आ रहे थे सड़क से इसने मौका का फहरा चुका रात का टाइम हमको मारे सबको पहले भी हमारे घर में आके हमारे बहन को मारे पहले भी हमारे भाई को नजायज तो फसाया है बंदूक केस में नजायज फसाया है इनके पास खुद ही हमारे भाई को फसा रहे हर एक टाइम लड़ने के लिए आगे आते हैं देखे घर में कोई है नहीं हमला कर हमारे हमको बाल खिंच खिंच के मारे दोनों बहन को गर्दन में मेरे ईटा मारे मेरे छोटे छोटे बच्चे थे बच्चे को ईटा चलाए नहर के उस पार फेंक दरी के लागे में जो उसका नाम था जिससे आप लगे। उसके एक का नाम रजनीश ने उसने ईटा मारे मेरे भाई का सिर दिया चार भाई थे भारे गणेश रजनीश छोटी और मनीष और उसके जो भाई आए हुए हैं वो भी मारे है जो, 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 जो चोट उस चारों भाई ने पकड़ के मारे रजनीश शंभू को लगी है मेरी गंगा को लगी है वो दाखिल है अस्पताल में ਮਾंगे ਹੀ ਕਰਤੇ ਸੱਟੇ ਸਭ ਕਾਰਗਾਈ ਕਰੇ ਉਸੇ ਕੋਈ ਨਾ ਕੋਈ ਕੀ ਨਾਮ ਤੇਰਾ ਨਾਮ ਮਰਮਣীশ ਕੁਮਾਰ ਜੀ ਅਜੇ ਸੀਸੀਟੀਵੀ ਵੀਡੀਓ ਵਾਇਰਲ ਹੋਊ ਵੀਡੀਓ ਕਿੰਨੀ ਵੀਡੀਓ ਰੀਕਮਡ ਸਕੀ ਸੜਾਈ ਇਹ ਸਰ ਜੀ ਸੰਭੂ ਨਾਮ ਦਾ ਮੁੰਡਾ ਜੀ ਠੀਕ ਹੈ ਜੀ ਇਥੇ ਸਾਡੇ ਗੁਆਂਢੀ ਰਹਿੰਦਾ ਹੈ ਤੇ ਕੁਝ ਦਿਨ ਪਹਿਲੇ ਇਹਦੇ ਕੋਲ ਨਜਾਇਜ਼ ਬੇਪੰਸੀ ਤੇ ਉਹ ਲੁੱਟਾ ਖਵਾ ਕਰਦਾ ਸੀ ਤੇ ਨਜਾਇਜ਼ ਕਿਸੇ ਦੇ ਨਾਲ ਵੀ ਕਰ ਦਿੰਦਾ ਸੀ ਠੀਕ ਹੈ ਜੀ ਤੇ ਇਹ ਅਸੀਂ ਪੰਜਾਬ ਪੁਲਿਸ ਨੂੰ ਸੂਚਨਾ ਦਿੱਤੀ ਸੀ ਪੀ ਇਹਨਾਂ ਕੋਲ ਨਜਾਇਜ਼ ਅਸਲੇ ਨੇ ਵਾਈਪਨ ਨੇ ਤੇ ਇਹਨਾਂ ਨੂੰ ਕਾਬੂ ਕਰੋ ਕਿਉਂਕਿ ਇਹ ਨਜਾਇਜ਼ ਕਿਸੇ ਨੂੰ ਵੀ ਕਰ ਸਕਦੇ ਆ ਸਰਪੀਕ ਇਹ ਬਹੁਤ ਹੀ ਜ਼ਿਆਦਾ ਮਤਲਬ ਕੀ ਹੁਰਦੰਗ ਮਚਾਉਂਦੇ ਆ ਠੀਕ ਹੈ ਜੀ ਤੇ ਇਸੇ ਗੱਲੋਂ ਅਸੀਂ ਸੂਚਨਾ ਦਿੱਤਾ ਅਸੀਂ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਨੇ ਫੜ ਕੇ ਤੇ ਇਹਨਾਂ ਦੇ ਪਰਚਾ ਵੀ ਦਿੱਤਾ ਸੀ ਤੇ ਕੁਝ ਸਮਾਂ 2-2.5 ਮਹੀਨੇ ਦੇ ਬਾਅਦ ਇਹਨਾਂ ਦੀ ਜਵਾਨਤੀ ਬਾਹਰ ਆਏ ਆ ਤੇ ਇਹ ਸਾਨੂੰ ਉਸੇ ਗੱਲ ਤੋਂ ਰਿੰਜਸ ਰੱਖਦੇ ਆ ਕਿ ਤੁਸੀਂ ਸਾਡੇ ਕੋਲ ਵੈਪਨ ਫੜਾਇਆ ਸੀ ਤੇ ਅਸੀਂ ਤੁਹਾਨੂੰ ਛੱਡਣਾ ਨਹੀਂ ਆ ਅਸੀਂ ਜੇਲ੍ਹ ਵੇਖ ਆਏ ਆ ਤੇ ਅਸੀਂ ਦੁਬਾਰਾ ਫਿਰ ਜੇਲ੍ਹ ਜਾਵਾਂਗੇ ਤੈਨੂੰ ਮਾਰ ਕੇ ਜਾਣਾ ਠੀਕ ਹੈ ਜੀ ਇਹ ਸਾਡੇ ਘਰ ਰਾਤੀ ਇਹਨਾਂ ਨੇ ਸ਼ਰਾਬ ਪੀ ਕੇ ਤਾਂ ਹਮਲਾ ਕੀਤਾ ਆ ਸਾਰੇ ਜਿੰਨੇ ਵੀ ਕੰਦ ਚ ਏ ਟੂ ਉਤੇ ਰੋੜੇ ਆ ਸਾਰੇ ਕੁਛ ਸਾਡੇ ਕੈਮਰੇ ਚ ਰਿਕਾਰਡਿੰਗ ਆ ਜੀ ਤੇ ਸਾਡੇ ਘਰ ਚੜ ਕੇ ਇਹਨਾਂ ਨੇ ਹਮਲਾ ਕੀਤਾ ਆ ਸਾਡੇ ਭਰਾ ਨੂੰ ਛੱਟ ਲਾਇਆ ਇੱਕ ਛੋਟੇ ਭਰਾ ਨੂੰ ਛੱਟ ਲਾਇਆ ਉਹਨਾਂ ਦੇ ਟਾਂਕੇ ਟੁੰਕੇ ਲੱਗੇ ਆ ਦਾਤਰ ਮਾਰਿਆ ਸੀ ਇਹਨਾਂ ਨੇ ਤੇ ਸਾਨੂੰ ਸਾਡੇ ਘਰ ਜਨਾਨੀਆਂ ਨੇ ਇੱਕ ਦੀ ਡਿਲੀਵਰੀ ਕਿਸਮ ਵਾਲੀ ਆ ਦੂਜੀ ਦੀ ਜਿਹੜੀ ਵੱਡੀ ਪਰਸਨਲ ਗੁੜੀ ਆ ਇਹ ਅੰਦਰ ਤੱਕ ਵੜਨ ਚਲੇ ਹੈ ਜੇ ਅਸੀਂ ਨਾਮ ਵਾਲਾ ਮੋਟਾ ਦਰਵਾਜ਼ਾ ਬੰਦ ਕਰੀਏ ਤੇ ਸਾਡੇ ਕੋਲ ਤੇ ਫਿਰ ਤੇ ਕੋਈ ਬੰਨਾਸ ਨਹੀਂ ਇਹਨਾਂ ਨੇ ਮਾਰ ਦੇਣਾ ਸੀ ਸਾਡੇ ਬੱਚਿਆਂ ਨੂੰ ਜਿਸ ਤਰ੍ਹਾਂ ਅੰਨੇ ਵਾਂਗੂ ਪੱਥਰ ਚਲਾ ਰਹੇ ਸੀ ਰਾਤੀ ਤੇ ਅਸੀਂ ਪੰਜਾਬ ਪੁਲਿਸ ਨੂੰ ਰਾਤੀ ਫੋਨ ਕੀਤਾ ਸੀ ਥਾਣੇ ਵਿੱਚ ਤੇ ਫਿਰ ਮੌਕੇ ਤੇ ਆਈ ਪੰਜਾਬ ਪੁਲਿਸ ਤੇ ਉਹਨਾਂ ਨੇ ਧੱਕੇ ਧੱਕੇ ਮਾਰ ਕੇ ਗਿਆ ਹੈ ਉਹਨਾਂ ਨੂੰ ਤੇ ਹੱਲੇ ਫਿਰ ਜਿਹੜੇ ਆ ਇਹ ਰਿੰਜਸ ਰੱਖਦੇ ਪਏ ਆ ਖੁੰਡਕ ਕੰਦੇ ਪਏ ਕਿ ਤੁਸੀਂ ਜਿੱਧਰ ਬਾਹਰ ਵੀ ਲਵੋਗੇ ਤੁਹਾਨੂੰ ਮਾਰ ਦੇਣਾ ਜੀ ਠੀਕ ਆ ਬਸ ਇਦਾਂ ਦੇ ਧਮਕਾ ਦੇ ਰਿਹਾ ਤੇ ਰਾਤੀ ਸਰੀਆਮ ਇਟੇ ਰੋੜੇ ਚਲਾਏ ਆ ਤੇ ਸਾਡੇ ਜਾਨ ਦਾ ਖਤਰਾ ਵਾ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਜੀ ਇੱਕ ਮੁੰਡਾ ਹੈਗਾ ਸੰਭੂ ਉਹਦਾ ਭਰਾ ਵਾ ਵੱਡਾ ਨਿਰੰਜਨ ਉਹ ਚਿੱਟਾ ਲੌਂਦਾ ਜੀ ਠੀਕ ਹੈ ਜੀ ਟਿੱਕਾ ਵੀ ਲੌਂਦਾ ਹੈ ਤੇ ਚੋਰੀਆਂ ਵੀ ਕਰਦਾ ਹੈ ਤੇ ਉਹਦੀ ਮਾਵ ਤੇ ਇੱਕ ਉਹਦੀ ਵੱਡੀ ਭਾਬੀ ਆ ਉਹਦੀ ਦੋ ਭੈਣ ਨੇ ਸਾਰੇ ਮਿਲ ਕੇ ਇੱਟ ਰੋੜੇ ਚਲਾਏ ਆ ਉਹਨਾਂ ਨੇ ਆਪਣੇ ਘਰ ਦੇ ਸਾਹਮਣੇ ਇੱਟ ਰੋੜੇ ਦੇ ਪੂਰਾ ਢੇਰ ਲਾਏ ਆ ਤੇ ਦੋ ਤਿੰਨ ਨੇ ਲਿਆ ਕੇ ਫਲਾਉਂਦੇ ਸੀ ਤੇ ਦੋ ਤਿੰਨ ਨੇ ਚਲਾਉਂਦੇ ਸੀ ਜੀ ਥਾਣੇ ਕੰਪਲੇਨ ਕਰਦੇ ਥਾਣੇ ਕੰਪਲੇਨ ਅਸਿਰਤੀ ਦਿੱਤੇ ਆ ਮੰਗਤੀ ਕਰਦੇ ਆ ਮੰਗ ਸੀ ਹੋਈ ਕਰਦੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ 25 26 ਦੀ ਦਰਮਿਆ ਦਰਮਿਆਨੀ ਰਾਤ 'ਚ ਸ਼ੰਭੂ ਤੇ ਮਨੀਸ਼ ਨਾਂ ਦੇ ਦੋ ਧੜੇ ਉਹਨਾਂ ਦੇ ਆਪਸ 'ਚ ਜੀਵ ਕਲੋਨੀ ਚ ਲੜਾਈ ਹੋਈ ਹੈ ਪ੍ਰਵਾਸੀ ਮਜ਼ਦੂਰ ਇੱਥੇ ਰਹਿੰਦੇ ਨੇ ਇਹਨਾਂ ਦੇ ਦੋਵੇਂ ਪਾਰਟੀਆਂ ਜਿਹੜੀਆਂ ਉਹ ਜ਼ਖਮੀ ਹੋਈਆਂ ਆਆਂ ਔਰ ਇੱਕ ਸਿਵਲ ਹਸਪਤਾਲ ਇੱਥੇ ਦਾਖਲਾ ਹੈ ਇੱਕ ਸਿਵਲ ਹਸਪਤਾਲ ਗਰਦਾਸਪੁਰ ਦਾਖਲਿਆ ਦੋਨਾਂ ਦਾ ਜੋ ਵੀ ਕਾਰਵਾਈ ਅਜੇ ਤੱਕ ਸਾਨੂੰ ਕੋਈ ਐਮਐਲਆਰ ਰੀਸੀਵ ਨਹੀਂ ਹੋਈ ਐਮਐਲਆਰ ਜ਼ਾਣਗੀਆਂ ਉਹਦੇ ਮੁਤਾਬਕ ਆਪਾਂ ਜਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਲੇਕਿਨ ਫਿਰ ਵੀ ਇਹਨਾਂ ਦੋਨਾਂ ਪਾਰਟੀਆਂ ਨੂੰ ਐਸਐਸਆਈ ਭਲਵਿੰਦਰ ਸਿੰਘ ਜਿਹੜਾ ਇਹ ਉਹ ਡੀਲ ਕਰ ਰਹੇ ਨੇ ਔਰ ਕੀ ਉਹ ਦਾ ਛਿਟਾ ਕੱਢਦੇ ਨੇ ਕਿਹਦਾ ਕਸੂਰ ਆ ਕਿਹਦਾ ਨਹੀਂ ਕਸੂਰ ਇਹ ਕੱਲ ਨੂੰ ਦੋਨਾਂ ਪਾਰਟੀਆਂ ਦੀ ਦਰਿਆਵਤ ਦਰਾਂ ਨਹੀਂ ਸੰਪਤ ਲੱਗੂਗਾ ਬਾਕੀ ਜਿਹੜਾ ਦੋਸ਼ੀ ਪਾਰਟੀ ਜੋ ਵੀ ਹੋਊਗੀ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ